ਕਿਸਾਨ ਭਰਾਵੋ, ਹੁਣ ਗੁੱਲੀ ਡੰਡੇ ਦੀ ਕੰਡੀਸ਼ਨ ਇਹ ਹੈ ਤੇ ਪੱਕਣ ਤੋਂ ਬਾਅਦ ਇਸ ਤਰ੍ਹਾਂ ਦੀ ਹੋਵੇਗੀ। ਸਮੇਂ ਸਿਰ ਕੰਟਰੋਲ ਕਰ ਲਓਗੇ ਤਾਂ ਫਾਇਦਾ ਹੈ ਤੇ ਨਹੀਂ ਫਿਰ ਕਣਕ ਦਾ ਝਾੜ ਘਟਾਏਗਾ। ਕਿਸਾਨ ਭਰਾਵੋ, ਸਕਰੀਨ ਦੇ ਉੱਤੇ ਤੁਹਾਨੂੰ ਖੇਤ ਦਿਖਾ ਰਹੇ ਆ, ਜਿਸ ਵਿੱਚ ਕਣਕ ਘੱਟ ਦਿਸ ਰਹੀ ਹੈ ਤੇ ਗੁੱਲੀ ਡੰਡੇ ਜ਼ਿਆਦਾ ਹੈ। ਕਈ ਕਈ ਵਾਰ ਖੇਤਾਂ ਦੇ ਵਿੱਚ ਇਸ ਤਰ੍ਹਾਂ ਦੀ ਕੰਡੀਸ਼ਨ ਉਦੋਂ ਬਣਦੀ ਹੈ ਜਦੋਂ ਕਈ ਵਾਰ ਗੁੱਲੀ ਡੰਡਾ ਕੰਟਰੋਲ ਹੀ ਨਹੀਂ ਹੁੰਦਾ ਤੇ ਇਹ ਕਈ ਸਾਲਾਂ ਤੱਕ ਆਪਣੀ ਖੇਤਾਂ ਦੇ ਵਿੱਚ ਮਿੱਟੀ ਦੇ ਵਿੱਚ ਬਣਿਆ ਰਹਿੰਦਾ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਮੈਂ ਜਰਨੈਲ ਸਿੰਘ ਦਿਓਣ, khetibadi mhekma ਚੈਨਲ ਤੋਂ। ਅੱਜ ਆਪਾਂ ਕਣਕ ਦੇ ਗੁੱਲੀ ਡੰਡੇ ਦੇ ਵਿਸ਼ੇ ਬਾਰੇ ਗੱਲ ਕਰਾਂਗੇ। ਜਿਹੜੇ ਕਿਸਾਨ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਆ, ਨਵੇਂ ਆਏ ਆ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਆਈਕਨ ਦਾ ਪ੍ਰੈਸ ਕਰ ਲਓ, ਤਾਂ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅੱਜ ਆਪਾਂ ਗੁੱਲੀ ਡੰਡੇ ਦੀ ਇਸ ਆਖਰੀ ਸਪਰੇਅ ਬਾਰੇ ਗੱਲ ਕਰਾਂਗੇ। ਤੁਹਾਡੀ ਕਣਕ ਨੂੰ ਪਹਿਲਾਂ ਪਾਣੀ ਲੱਗ ਚੁੱਕਿਆ ਤੇ ਕਣਕ ਤੁਹਾਡੀ 30 ਤੋਂ 35 ਦਿਨਾਂ ਦੀ ਹੋ ਚੁੱਕੀ ਹੈ ਤੇ ਗੁੱਲੀ ਡੰਡਾ ਉਹਦੇ ਵਿੱਚ 3 ਤੋਂ 5 ਪੱਤਿਆਂ ਦਾ ਹੈ, ਇਸ ਤੋਂ ਵੱਡਾ ਨਾ ਹੋਵੇ। ਤੁਹਾਨੂੰ ਫਿਰ ਇੱਕ ਸਪਰੇਅ ਦੱਸਣ ਲੱਗਿਆ, SYNGENTA ਦੀ ਐਕਸਲ, ਜਿਹੜੀ ਕਿ 400 ਪ੍ਰਤੀ ਲੀਟਰ ਕਿੱਲੇ ਦੇ ਹਿਸਾਬ ਨਾਲ ਵਰਤੋ। ਇਹ ਇੱਕ ਹਰਬੀਸਾਈਡ ਹੈ ਤੇ ਸਪੈਸ਼ਲ ਕਣਕ ਲਈ ਬਣਿਆ ਹੋਇਆ। ਕਣਕ ਲਈ ਇਹ ਬਿਲਕੁਲ ਸੇਫ ਆ। ਸ਼ਰਤ ਇਹ ਹੈ ਵੀ ਤੁਸੀਂ ਉਸ ਖੇਤ ਵਿੱਚ ਸਪਰੇਅ ਕੱਟ ਵਾਲੀ ਨਿਊਜ਼ਲ ਨਾਲ ਜਾਂ ਫੈਨ ਨਿਊਜ਼ਲ ਨਾਲ ਜਾਂ ਬੂਮ ਨਾਲ ਹੀ ਸਪਰੇਅ ਕਰਨਾ। ਦੇਖਿਆ ਕਈ ਕਿਸਾਨ ਆਪਣੇ ਇੰਜਨ ਵਾਲੀ ਢੋਲਕੀ ਉਹਦੇ ਨਾਲ ਕਰਦੇ ਆ ਤੇ ਕਈ ਜਾਂ ਡਰਮ ਟਰੈਕਟਰਾਂ ਵਾਲੇ ਮਗਰ ਉਹਦੇ ਨਾਲ ਕਰ ਦਿੰਦੇ ਆ, ਪਰ ਉਹਦੇ ਨਾਲ ਇਹ ਹੈ ਵੀ ਪਾਣੀ ਘੱਟ ਲੱਗਦਾ ਤੇ ਇਹਨੂੰ ਕੰਟਰੋਲ ਹੋਣ ਔਖਾ ਹੋ ਜਾਂਦਾ। ਜਿਹੜਾ ਬੂਮ ਹੈ ਉਹਦੇ ਨਾਲ ਪਾਣੀ ਵੱਧ ਲੱਗਦਾ ਤੇ 400 ml ਮਾਤਰਾ 1 ਏਕੜ ਲਈ ਬਹੁਤ ਰਹੂਗੀ। ਜਿਹੜੇ ਖੇਤ ਭਾਰੇ ਆ, ਟਾਕਰਾ ਵਾਹਣ, ਉੱਥੇ ਨਦੀਨ ਜ਼ਿਆਦਾ ਅੜੀਅਲ ਹੈ, ਤਾਂ ਉੱਥੇ ਕਿਸਾਨਾਂ ਦੀ ਇਹ ਪ੍ਰੈਕਟਿਸ ਸਾਹਮਣੇ ਆਈ ਹੈ ਕਿ ਤੁਸੀਂ ਇਸ ਸਪਰੇਅ ਦੇ ਵਿੱਚ SYNGENTA ਦਾ ਅਡਰੀਨੋ ਮਿਕਸ ਕਰ ਸਕਦੇ ਹੋ। ਉਹਦੇ ਵਿੱਚ ਮੈਟਰੀਵਿਜ਼ਨ ਹੈ, ਉਹਦੀ ਅਸੀਂ 30 ਤੋਂ ਲੈ 50 ਗ੍ਰਾਮ ਏਕੜ ਦੇ ਹਿਸਾਬ ਨਾਲ ਮਿਕਸ ਕਰ ਸਕਦੇ ਹਾਂ। ਪਾਣੀ ਦੀ ਮਾਤਰਾ ਵਧਾ ਲਓ, 150 ਲੀਟਰ ਕਰ ਲਓ। ਇਹਦੀ ਸਪਰੇਅ ਬੂਮ ਦੇ ਨਾਲ ਹੀ ਕੀਤੀ ਜਾਣੀ ਚਾਹੀਦੀ ਹੈ, ਫੇਰ ਹੀ ਫਾਇਦਾ ਹੋਊ। ਉਸ ਨਾਲ ਪਾਣੀ ਜ਼ਿਆਦਾ ਪਵੇਗਾ ਤੇ ਫੇਰ ਹੀ ਆਪਣਾ ਗੁੱਲੀ ਡੰਡਾ ਕੰਟਰੋਲ ਹੋਵੇਗਾ। ਬਹੁਤ ਸਾਰੀਆਂ ਸਪਰੇਆਂ ਵਰਤ ਕੇ ਦੇਖੀਆਂ, ਜਿੱਥੇ ਅੜੀਅਲ ਨਦੀਨ ਬਣ ਚੁੱਕਿਆ ਹੈਗਾ ਉੱਥੇ ਕੰਟਰੋਲ ਨਹੀਂ ਹੁੰਦਾ ਹੈਗਾ। ਹੁਣ ਆਪਣਾ 3 ਤੋਂ 5 ਪੱਤਿਆਂ ਦਾ ਗੁੱਲੀ ਡੰਡਾ, ਉਹਨੂੰ ਉੱਥੇ ਹੀ ਉਹ ਰੋਕ ਦਿੰਦਾ ਹੈ, ਖਤਮ ਕਰ ਦਿੰਦਾ ਤੇ ਜਿਹੜੇ ਨਵੇਂ ਉੱਗਣ ਦਾ ਉਹਨੂੰ ਉੱਗਣ ਨਹੀਂ ਦਿੰਦਾ, ਉਹਦੀ ਉੱਗਣ ਸ਼ਕਤੀ ਖਤਮ ਕਰ ਦਿੰਦਾ ਹੈ ਤੇ ਕਣਕ ਤੇ ਇਹਦਾ ਕੋਈ ਵੀ ਨੁਕਸਾਨ ਨਹੀਂ। ਉਂਝ ਸਪਰੇਆਂ ਇੰਨੇ ਵਧੀਆ ਰਿਜ਼ਲਟ ਨਹੀਂ ਦਿਖਾਉਂਦੀਆਂ, ਪਰ ਇਸ ਦੇ ਵਧੀਆ ਰਿਜ਼ਲਟ ਆ ਰਹੇ ਆ। ਤੁਸੀਂ ਭਾਰੇ ਖੇਤਾਂ ਦੇ, ਡਾਕਰ ਖੇਤਾਂ ਦੇ ਵਿੱਚ ਐਕਸਲ ਦੇ ਨਾਲ ਅਡਰੀਨਾ ਨੂੰ ਯੂਜ਼ ਕਰ ਸਕਦੇ ਹੋ। ਪਾਣੀ ਦੀ ਮਾਤਰਾ ਵੱਧ ਯੂਜ਼ ਕਰਨੀ ਹੈ ਤੇ ਕੱਟ ਵਾਲੀ ਨਿਊਜ਼ਲ ਨਾਲ ਹੀ ਸਪਰੇਅ ਕਰਨੀ ਹੈ। 400 ml ਮਾਤਰਾ ਏਕੜ ਦੇ ਹਿਸਾਬ ਨਾਲ ਤੁਸੀਂ ਵਰਤ ਸਕਦੇ ਹੋ। ਬਾਕੀ ਕਿਸਾਨ ਭਰਾਵੋ, ਜੇ ਤੁਹਾਨੂੰ ਕੋਈ ਹੋਰ ਕਿਸੇ ਸਪਰੇਅ ਦਾ ਰਿਜ਼ਲਟ ਵਧੀਆ ਮਿਲਿਆ ਤਾਂ ਉਹਦੇ ਬਾਰੇ ਕਮੈਂਟਾਂ ਦੇ ਜ਼ਰੂਰ ਦੱਸਣਾ, ਰਾਏ ਦੇਣੀ ਆਪਦੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਕਿਸਾਨ।